ਜਦੋਂ ਗੁਆਂਢੀਆਂ ਨੇ ਆਪਣੇ ਘਰ ਦੇ ਬਾਹਰ ਨਾਲੀ ਦੇ ਅੰਦਰ ਖੂਨ ਹੀ ਖੂਨ ਦੇਖਿਆ ਤਾਂ ਉਹ ਹੈਰਾਨ ਰਹਿ ਗਏ ਕਿ ਨਾਲੀ ਦੇ ਅੰਦਰ ਇੰਨਾ ਖੂਨ ਕਿੱਥੋਂ ਆਇਆ। ਤਾਂ ਉਹਨਾਂ ਨੇ ਤੁਰੰਤ ਪੁਲਿਸ ਨੂੰ ਫੋਨ ਕੀਤਾ। ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਆ ਤਾਂ ਉਹ ਦੇਖਦੀ ਆ ਕਿ ਇਹ ਖੂਨ ਮੁਕੇਸ਼ ਠਾਕੁਰ ਦੇ ਘਰ ਤੋਂ ਆ ਰਿਹਾ, ਤਾਂ ਪੁਲਿਸ ਉਸ ਘਰ ਦੇ ਅੰਦਰ ਐਂਟਰ ਹੁੰਦੀ ਆ। ਜਦੋਂ ਪੁਲਿਸ ਉਸ ਘਰ ਦੇ ਅੰਦਰ ਗਈ ਤਾਂ ਉਹ ਦੇਖ ਕੇ ਹੈਰਾਨ ਰਹਿ ਗਈ ਕਿ ਉੱਥੇ ਇੱਕ 17 ਕੁ ਸਾਲਾਂ ਦੇ ਨੌਜਵਾਨ ਦੀ ਲਾਸ਼ ਖੂਨ ਦੇ ਨਾਲ ਲੱਥਪੱਥ ਪਈ ਸੀ। ਤਾਂ ਪੁਲਿਸ ਦੇਖਦੀ ਸੀ ਕਿ ਉੱਥੇ ਇੱਕ ਵਿਅਕਤੀ ਉਸ ਲਾਸ਼ ਦੇ ਕੋਲ ਖੜ੍ਹਾ ਉਸ ਲਾਸ਼ ਨੂੰ ਦੇਖੀ ਜਾ ਰਿਹਾ ਸੀ। ਤਾਂ ਪੁਲਿਸ ਹੈਰਾਨ ਹੋਈ, ਉਸ ਵਿਅਕਤੀ ਤੋਂ ਪੁੱਛਗਿੱਛ ਸ਼ੁਰੂ ਕੀਤੀ, ਉਹਨੂੰ ਗ੍ਰਿਫਤਾਰ ਕੀਤਾ ਗਿਆ। ਜਿਹੜਾ ਇਹ ਵਿਅਕਤੀ ਸੀ, ਇਹ ਮੁਕੇਸ਼ ਸੀ, ਘਰ ਦਾ ਮਾਲਕ, ਤੇ ਉਹ 17 ਸਾਲਾ ਵਿਅਕਤੀ ਦੇ ਕੋਲ, ਮੁੰਡੇ ਦੇ ਕੋਲ ਖੜ੍ਹਾ ਸੀ। ਤਾਂ ਉਸ ਜਿਹੜਾ ਫੜਿਆ ਗਿਆ ਮੁਕੇਸ਼ ਸੀ, ਉਹਨੇ ਪੁਲਿਸ ਨੂੰ ਦੱਸਿਆ ਕਿ ਜਿਹੜਾ ਇਹ ਮਰਨ ਵਾਲਾ ਵਿਅਕਤੀ ਆ, 17 ਸਾਲਾ ਮੁੰਡਾ ਏ, ਇਹਦਾ ਕਤਲ ਮੈਂ ਕੀਤਾ, ਕਿਉਂਕਿ ਇਹ 10 ਦਿਨ ਪਹਿਲਾਂ ਸਾਡੇ ਘਰ ਕਿਰਾਏ ਤੇ ਰਹਿਣ ਵਾਸਤੇ ਆਇਆ ਸੀ। ਅਸਲ ਵਿੱਚ ਇਹ ਮੁੰਡਾ ਕੰਮ ਦੀ ਭਾਲ ਵਾਸਤੇ ਦਿੱਲੀ ਆਇਆ ਸੀ। ਇਹ ਘਟਨਾ ਦਿੱਲੀ ਤੋਂ ਸਾਹਮਣੇ ਆਈ ਆ। ਤਾਂ ਜਦੋਂ ਉਹ ਕੰਮ ਦੀ ਭਾਲ ਵਾਸਤੇ ਆਇਆ ਸੀ ਤਾਂ ਇਹ ਜਿਹੜਾ ਮੁਕੇਸ਼ ਆ, ਉਹਦੇ ਘਰ ਵਾਲੀ ਦਾ ਗਾਂਹ ਰਿਸ਼ਤੇਦਾਰਾਂ ਦਾ ਕੋਈ ਜਾਣ ਪਹਿਚਾਣ ਵਾਲਾ ਸੀ, ਤਾਂ ਉਹਨਾਂ ਨੇ ਕਿਰਾਏ ਤੇ, ਜਿਵੇਂ ਆਪਾਂ ਦੱਸ ਪੁੱਛ ਕੇ ਵੀ ਸਾਡਾ ਫਲਾਨੀ ਥਾਂ ਤੇ ਅਸੀਂ ਕੰਮ ਤੇ ਜਾਣਾ ਤੇ ਉੱਥੇ ਜੇ ਕੋਈ ਆਪਣੀ ਪਹਿਚਾਣ ਵਾਲਾ ਹੋਵੇ ਤਾਂ ਇਹਨੂੰ ਕਿਰਾਏ ਦਾ ਕੋਈ ਮਕਾਨ ਦਵਾ ਦਿੱਤਾ ਜਾਵੇ, ਤਾਂ ਉਹਨਾਂ ਨੇ ਆਪਣੇ ਘਰ ਹੀ ਕਿਰਾਏ ਤੇ ਉਹਨੂੰ ਰੱਖ ਲਿਆ। 10 ਦਿਨ ਹੋਏ ਸੀ ਇਸ ਮੁੰਡੇ ਨੂੰ ਕਿਰਾਏ ਦੇ ਉੱਪਰ ਰਹਿੰਦੇ ਹੋਏ ਇਸ ਘਰ ਦੇ ਅੰਦਰ। ਤਾਂ ਜਿਹੜਾ ਮੁਕੇਸ਼ ਸੀ, ਇੱਕ ਰਾਤ ਪਹਿਲਾਂ ਉਸ ਮੁੰਡੇ ਦੇ ਨਾਲ ਘਰ ਦੇ ਅੰਦਰ ਬੈਠ ਕੇ ਪੈਗ ਲਾਉਣ ਲੱਗ ਜਾਂਦਾ, ਸ਼ਰਾਬ ਪੀਣ ਲੱਗ ਜਾਂਦਾ। ਤੇ ਜਦੋਂ ਇਹ ਦੋਨੇ ਸ਼ਰਾਬ ਦੀ ਹਾਲਤ ਵਿੱਚ, ਨਸ਼ੇ ਦੀ ਹਾਲਤ ਵਿੱਚ ਹੁੰਦੇ ਆ, ਉੱਠਦੇ ਆ, ਤਾਂ ਮੁਕੇਸ਼ ਕਹਿੰਦਾ ਕਿ ਜਿਹੜਾ ਇਹ ਮੁੰਡਾ ਸੀ, 17 ਸਾਲਾ ਬੱਚਾ ਸੀ, ਇਹ ਕਹਿੰਦਾ ਮੇਰੇ ਘਰ ਵਾਲੀ ਦੇ ਨਾਲ ਆਪੱਤੀਜਨਕ ਹਾਲਤ ਵਿੱਚ ਸੀ, ਗਲਤ ਹਾਲਤ ਦੇ ਵਿੱਚ ਸੀ, ਜਿਹਦੇ ਕਰਕੇ ਅਗਲੇ ਦਿਨ ਜਦੋਂ ਮੇਰੇ ਘਰ ਵਾਲੀ ਕੰਮ ਤੇ ਜਾਂਦੀ ਆ, ਉਹ ਖਿਡੌਣਿਆਂ ਦੀ ਫੈਕਟਰੀ ਦੇ ਅੰਦਰ ਉਹ ਔਰਤ ਕੰਮ ਕਰਦੀ ਸੀ, ਜਦੋਂ ਉਹ ਆਪਣੇ ਕੰਮ ਤੇ ਚਲੀ ਜਾਂਦੀ ਆ ਤਾਂ ਮੁਕੇਸ਼ ਉਸ ਮੁੰਡੇ ਦੇ ਨਾਲ ਕਿਸੇ ਗੱਲੋਂ ਬਹਿਸ ਕਰਦਾ, ਬਹਿਸ ਕਾਫੀ ਜ਼ਿਆਦਾ ਵੱਧ ਜਾਂਦੀ ਹੈ, ਜਿਹਦੇ ਕਰਕੇ ਮੁਕੇਸ਼ ਵੱਲੋਂ ਉਹਨੂੰ ਘਰ ਦੇ ਅੰਦਰ ਜਿਹੜਾ ਛੋਟਾ ਸਿਲੰਡਰ ਪਿਆ ਸੀ, ਉਸ ਸਿਲੰਡਰ ਦੇ ਨਾਲ ਉਹ ਮੁੰਡੇ ਦੇ ਸਿਰ ਤੇ ਵਾਰ ਕੀਤੇ ਜਾਂਦੇ ਆ। ਵਾਰ-ਵਾਰ ਮੁੰਡੇ ਦੇ ਸਿਰ ਤੇ ਉਹ ਸਿਲੰਡਰ ਮਾਰ ਕੇ ਮੁਕੇਸ਼ ਵੱਲੋਂ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤਾਂ ਕਹਿੰਦਾ ਕਿਉਂਕਿ ਜੀ ਇਹ ਮੇਰੀ ਘਰ ਵਾਲੀ ਨਾਲ ਆਪੱਤੀਜਨਕ ਹਾਲਤ ਵਿੱਚ ਮੈਂ ਦੇਖਿਆ ਸੀ, ਇਸੇ ਕਰਕੇ ਮੈਂ ਇਸ ਮੁੰਡੇ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਬੇਹੱਦ ਮੰਦਭਾਗੀ ਘਟਨਾ, ਗਲਤ ਹੀ ਕਿਹਾ ਜਾ ਸਕਦਾ ਇਸ ਮਾਮਲੇ ਨੂੰ। ਪਹਿਲੀ ਗੱਲ ਤਾਂ ਇਹ ਕਿ ਜਦੋਂ ਕੋਈ ਸਾਡੇ ਘਰ ਦੇ ਅੰਦਰ ਓਪਰਾ ਵਿਅਕਤੀ ਆਉਂਦਾ, ਕੋਈ ਸਾਡੇ ਘਰ ਵਿੱਚ ਕਿਰਾਏ ਤੇ ਰਹਿ ਰਿਹਾ, ਤਾਂ ਸਾਡੇ ਜਿਹੜੇ ਫੈਮਿਲੀ ਮੈਂਬਰ ਨੇ, ਖਾਸ ਤੌਰ ਤੇ ਮਰਦ ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਨੂੰ ਕੀ ਜ਼ਰੂਰਤ ਆ ਕਿਸੇ ਓਪਰੇ ਮਰਦ ਦੇ ਨਾਲ ਬੈਠ ਕੇ ਸਾਡੇ ਘਰ ਦੇ ਅੰਦਰ, ਆਪਣੇ ਘਰ ਦੇ ਅੰਦਰ ਨਸ਼ਾ ਕਰਨ ਦੀ? ਕਿਉਂਕਿ ਜਦੋਂ ਕੋਈ ਵਿਅਕਤੀ ਨਸ਼ਾ ਕਰਦਾ ਤਾਂ ਉਹ ਦਿਮਾਗੀ ਤੌਰ ਤੇ ਸੁਚੇਤ ਹੀ ਨਹੀਂ ਰਹਿੰਦਾ, ਕੌਨਸ਼ੀਅਸ ਹੀ ਨਹੀਂ ਰਹਿੰਦਾ, ਉਹਨੂੰ ਅਕਲ ਹੀ ਨਹੀਂ ਰਹਿੰਦੀ ਕਿ ਕੀ ਮੈਂ ਸਹੀ ਕਰ ਰਿਹਾ ਜਾਂ ਗਲਤ ਕਰ ਰਿਹਾ। ਤਾਂ ਫਿਰ ਭਾਵੇਂ ਕੋਈ ਇੰਟੈਂਸ਼ਨਲੀ ਸੋਚੇ ਸਮਝੇ ਤਰੀਕੇ ਨਾਲ ਕਿਸੇ ਨਾਲ ਗਲਤ ਨਾ ਵੀ ਕਰੇ, ਜਦੋਂ ਵਿਅਕਤੀ ਨਸ਼ੇ ਦੀ ਹਾਲਤ ਵਿੱਚ ਹੋਊਗਾ ਤਾਂ ਉਹ ਗਲਤੀ ਕਰੂਗਾ ਹੀ ਕਰੂਗਾ, ਉਹ ਕਿਸੇ ਨਾਲ ਬਦਤਮੀਜ਼ੀ ਕਿਸੇ ਵੀ ਤਰ੍ਹਾਂ ਦੀ ਕਰ ਸਕਦਾ। ਸਭ ਤੋਂ ਪਹਿਲੀ ਗਲਤੀ ਤਾਂ ਉਸ ਵਿਅਕਤੀ ਦੀ ਖੁਦ ਦੀ ਆ ਜਿਹਨੇ ਕਿਸੇ ਦੇ ਨਾਲ ਬੈਠ ਕੇ ਆਪਣੇ ਘਰ ਦੇ ਅੰਦਰ ਸ਼ਰਾਬ ਪੀਤੀ। ਪਰ ਇੱਥੇ ਜਿਹੜੇ ਸ਼ਰਾਬੀ ਨੇ, ਵੱਖ-ਵੱਖ ਤਰ੍ਹਾਂ ਦਾ ਨਸ਼ਾ ਕਰਨ ਵਾਲੇ ਨੇ, ਉਹ ਵੀ ਨਸ਼ੇ ਨੂੰ ਜਸਟੀਫਾਈ ਕਰਦੇ ਨੇ ਕਿ ਅਸੀਂ ਤਾਂ ਨਸ਼ਾ ਤਾਂ ਕਰਦੇ ਹਾਂ ਕਿਉਂਕਿ ਅਸੀਂ ਤਾਂ ਸਾਰੇ ਦਿਨ ਦੇ ਥੱਕ ਜਾਂਦੇ ਹਾਂ। ਜਦੋਂ ਸਾਰੇ ਦਿਨ ਦੇ ਥੱਕੇ ਹੁੰਦੇ ਹਾਂ ਤੇ ਫਿਰ ਅਸੀਂ ਥਕਾਵਟ ਲਾਹੁਣ ਵਾਸਤੇ ਨਸ਼ੇ ਦਾ ਸਹਾਰਾ ਲੈ ਲੈਂਦੇ ਹਾਂ। ਪਰ ਹੈਰਾਨੀ ਹੁੰਦੀ ਆ ਕਿ ਜਿਹੜੀਆਂ ਔਰਤਾਂ ਨੇ, ਅੱਜ ਕੱਲ੍ਹ ਤਾਂ ਹਰ ਔਰਤ ਹੀ ਲਗਭਗ ਬਾਹਰ ਕੰਮ ਕਰਦੀ ਆ, ਕਿਸੇ ਨਾ ਕੋਈ ਕਿਸੇ ਫੈਕਟਰੀ ਦੇ ਵਿੱਚ ਲੱਗੀ ਆ, ਕੋਈ ਕਿਤੇ ਲੱਗੀ, ਕੋਈ ਕਿਤੇ ਲੱਗੀ, ਕੀ ਉਹ ਨਹੀਂ, ਉਹਨਾਂ ਨੂੰ ਥਕਾਵਟ ਨਹੀਂ ਹੁੰਦੀ? ਕੀ ਉਹਨਾਂ ਦਾ ਸਰੀਰ ਨਹੀਂ ਥੱਕਦਾ? ਉਹ ਤਾਂ ਮਰਦ ਨਾਲੋਂ ਵੈਸੇ ਵੀ ਸਰੀਰਕ ਤੌਰ ਤੇ ਕਮਜ਼ੋਰ ਹੁੰਦੀਆਂ ਨੇ ਨਾ, ਕੀ ਫਿਰ ਉਹਨਾਂ ਨੂੰ ਨਸ਼ੇ ਦੀ ਜ਼ਰੂਰਤ ਨਹੀਂ ਹੁੰਦੀ? ਹਾਂ, ਹੁਣ ਕੁਝ ਭੈਣਾਂ ਭਰਾ ਇਹ ਵੀ ਕਹਿ ਸਕਦੇ ਆ ਕਿ ਔਰਤਾਂ ਵੀ ਅੱਜ ਕੱਲ੍ਹ ਨਸ਼ੇ ਕਰਦੀਆਂ ਨਾ, ਕਰਦੀਆਂ ਬਹੁਤ ਥੋੜ੍ਹੀ ਗਿਣਤੀ, ਪਰ ਇਹ ਚੀਜ਼ਾਂ ਤੈਅ ਹੁੰਦੀਆਂ ਵੱਡੀ ਗਿਣਤੀ ਤੋਂ। ਵੱਡੀ ਗਿਣਤੀ ਕੀ ਕਰ ਰਹੀ ਆ? ਵੱਡੀ ਗਿਣਤੀ ਵਿੱਚ ਮਰਦ ਹੀ ਨਸ਼ਾ ਕਰਦੇ ਆ, ਔਰਤਾਂ ਤਾਂ ਬਹੁਤ ਥੋੜ੍ਹੀਆਂ ਨੇ ਜਿਹੜੀਆਂ ਕਿਸੇ ਪ੍ਰਕਾਰ ਦਾ ਕੋਈ ਨਸ਼ਾ ਕਰਦੀਆਂ ਹੋਣਗੀਆਂ। ਜਿਵੇਂ ਹੁਣ ਭੱਠਾ ਮਜ਼ਦੂਰ ਨੇ, ਜੇਕਰ ਬੰਦੇ ਭੱਠਾ ਮਜ਼ਦੂਰੀ ਕਰਦੇ ਨੇ ਤੇ ਨਾਲ ਬਰਾਬਰ ਹੀ ਉਹਨਾਂ ਦੀਆਂ ਘਰ ਵਾਲੀਆਂ ਵੀ ਭੱਠਾ ਮਜ਼ਦੂਰੀ ਕਰਦੀਆਂ ਹੁੰਦੀਆਂ। ਤਾਂ ਸਾਰਾ ਸਾਰਾ ਦਿਨ ਜਿੱਥੇ ਮਰਦ ਉਹ ਮਜ਼ਦੂਰੀ ਕਰਦੇ ਆ, ਨਾਲ ਔਰਤਾਂ ਵੀ ਕਰਦੀਆਂ ਹੁੰਦੀਆਂ। ਪਰ ਮਰਦ ਨਸ਼ਾ ਕਰਨਗੇ ਸ਼ਾਮ ਨੂੰ ਕਿਉਂਕਿ ਅਸੀਂ ਥਕਾਵਟ ਲਾਹੁਣੀ ਆ ਜੀ, ਪਰ ਔਰਤ ਨਹੀਂ ਕਰੂਗੀ। ਉਹ ਵੀ ਤਾਂ ਉਨੀ ਥੱਕੀ ਹੁੰਦੀ ਆ। ਇਕੱਲੇ ਭੱਠਾ ਮਜ਼ਦੂਰਾਂ ਦੀ ਕਿਉਂ? ਬਾਕੀ ਹਰ ਅਦਾਰੇ ਵਿੱਚ ਹੀ ਇਹ ਹਾਲ ਆ। ਜੇਕਰ ਕੋਈ ਪੜ੍ਹਾਉਂਦਾ ਏ, ਕੋਈ ਟੀਚਰ ਲੱਗਾ, ਤਾਂ ਨਾਲ ਔਰਤਾਂ ਵੀ ਟੀਚਰ ਲੱਗੀਆਂ। ਜੇ ਕੋਈ ਬੈਂਕ ਦੀ ਨੌਕਰੀ ਕਰਦਾ, ਬੈਂਕ ਮੁਲਾਜ਼ਮ ਆ, ਤੇ ਨਾਲ ਔਰਤਾਂ ਵੀ ਬੈਂਕ ਮੁਲਾਜ਼ਮ ਆ। ਜੇ ਕੋਈ ਹੱਥੀਂ ਕਿਸੇ ਫੈਕਟਰੀ ਦੇ ਵਿੱਚ, ਧਾਗਾ ਫੈਕਟਰੀ ਜਾਂ ਹੋਰ ਫੈਕਟਰੀਆਂ ਦੇ ਵਿੱਚ ਕੰਮ ਕਰ ਰਿਹਾ, ਤੇ ਨਾਲ ਔਰਤਾਂ ਵੀ ਬਰਾਬਰ ਤੇ ਕੰਮ ਕਰ ਰਹੀਆਂ, ਪਰ ਉਹਨਾਂ ਨੂੰ ਨਸ਼ੇ ਦਾ ਸਹਾਰਾ ਲੈਣ ਦੀ ਜ਼ਰੂਰਤ ਨਹੀਂ ਹੁੰਦੀ। ਪੰਜਾਬ ਵਿੱਚ ਤਾਂ ਘੱਟੋ ਘੱਟ ਮੈਂ ਬਹੁਤ ਘੱਟ ਹੀ ਦੇਖਿਆ, ਹੈ ਹੀ ਨਹੀਂ, ਨਾ ਮਾਤਰ ਹੀ ਆ।
ਤੇ ਬਾਹਰ ਵੀ ਮੁਕਾਬਲਤਨ ਤਾਂ ਘੱਟ ਹੀ ਆ, ਵੱਡੀ ਗਿਣਤੀ ਤੋਂ ਤੈਅ ਹੋਣਾ, ਵੱਡੀ ਗਿਣਤੀ ਮਰਦ ਹੀ ਨਸ਼ਾ ਕਰਦੇ ਨੇ, ਔਰਤਾਂ ਕੋਈ ਨਸ਼ਾ ਨਹੀਂ ਕਰਦੀਆਂ। ਤਾਂ ਕੀ ਉਹਨਾਂ ਨੂੰ ਥਕਾਵਟ ਲਾਹੁਣ ਵਾਸਤੇ ਨਸ਼ੇ ਦੀ ਜ਼ਰੂਰਤ ਨਹੀਂ ਹੁੰਦੀ? ਪਰ ਜਸਟੀਫਾਈ ਇੱਥੇ ਐਵੇਂ ਹੀ ਕਹਿ, ਕਿਉਂਕਿ 90-95% ਮੇਰੇ ਖਿਆਲ 'ਚ ਮਰਦ ਨਸ਼ਾ ਕਰਦੇ ਆ, ਤਾਂ ਫਿਰ ਉਹ ਇਹਨੂੰ ਜਸਟੀਫਾਈ ਇਹੀ ਕਹਿ ਕੇ ਕਰਦੇ ਆ ਕਿ ਥੱਕੇ ਹੁੰਦੇ ਆ ਜੀ, ਥਕਾਵਟ ਲਾਹੁਣੀ ਹੁੰਦੀ ਆ। ਤੇ ਫਿਰ ਜੇਕਰ ਤੁਸੀਂ ਥਕਾਵਟ ਲਾਹੁਣੀ ਹੁੰਦੀ ਆ ਤੇ ਫਿਰ ਔਰਤਾਂ ਨੇ ਵੀ ਲਾਹੁਣੀ ਹੁੰਦੀ ਆ, ਫਿਰ ਉਹਨਾਂ ਨੂੰ ਵੀ ਪੈਗ ਲਵਾ ਲਿਆ ਕਰੋ ਨਾਲ, ਫਿਰ ਉਹਨਾਂ ਦੀ ਵੀ ਥਕਾਵਟ ਲਹਿ ਜਾਵੇ। ਪਰ ਬੇਹੱਦ ਘਟੀਆ ਤਰਕ ਆ ਇਹ, ਘਟੀਆ ਗੱਲ ਆ। ਨਾ ਮਰਦਾਂ ਨੂੰ ਕੋਈ ਨਸ਼ਾ ਕਰਨਾ ਚਾਹੀਦਾ ਤੇ ਨਾ ਔਰਤਾਂ ਨੂੰ ਕਰਨਾ ਚਾਹੀਦਾ। ਜਿਵੇਂ ਇਹ ਘਟਨਾ ਵਾਪਰੀ ਆ, ਘਰ ਦੇ ਅੰਦਰ ਤੁਸੀਂ ਬੇਗਾਨਿਆਂ ਦੇ ਨਾਲ ਬਹਿ ਕੇ ਜਦੋਂ ਸ਼ਰਾਬਾਂ ਪੀਓਗੇ, ਤਰ੍ਹਾਂ ਤਰ੍ਹਾਂ ਦੇ ਨਸ਼ੇ ਕਰੋਗੇ, ਨਾ ਤੁਹਾਨੂੰ ਕੋਈ ਅਕਲ ਸੁਰਤ ਰਹਿਣੀ ਆ ਤੇ ਨਾ ਜਿਹੜਾ ਤੁਹਾਡੇ ਨਾਲ ਕੋਈ ਹੋਰ ਬੈਠਾ ਉਹਨੂੰ ਸ਼ਰਾਬ ਦੇ ਜਾਂ ਹੋਰ ਨਸ਼ੇ ਦੇ ਵਿੱਚ ਅਕਲ ਸੁਰਤ ਰਹਿਣੀ ਆ। ਤੇ ਫਿਰ ਉਹ ਸਾਰੇ ਕਾਸੇ ਦਾ ਸ਼ਿਕਾਰ ਜਿਹੜੀਆਂ ਔਰਤਾਂ ਹੁੰਦੀਆਂ ਨੇ। ਫਿਰ ਜੇਕਰ ਕੋਈ ਬਾਹਰ ਦਾ ਵਿਅਕਤੀ ਤੁਹਾਡੇ ਘਰ ਦੇ ਅੰਦਰ ਆ ਕੇ ਨਸ਼ਾ ਕਰਦਾ ਤੇ ਘਰ ਦੇ ਵਿੱਚ ਜਿਹੜੀਆਂ ਔਰਤਾਂ ਨੇ ਉਹਨਾਂ ਨਾਲ ਬਦਤਮੀਜ਼ੀ ਕਰਦਾ, ਤਾਂ ਫਿਰ ਤੁਹਾਡੀ ਗਲਤੀ ਦੀ ਸਜ਼ਾ ਵੀ ਤਾਂ ਉਹ ਔਰਤ ਨੂੰ ਮਿਲਦੀ ਆ। ਫਿਰ ਲੋਕ ਤੋਹਮਤਾਂ ਔਰਤ ਤੇ ਲਾਉਂਦੇ ਆ। ਸੋ ਚਾਹੀਦਾ ਇਹ ਆ, ਪਹਿਲੀ ਗਲਤੀ ਤਾਂ ਇਸ ਬੰਦੇ ਦੀ ਇਹੀ ਆ ਕਿ ਇਹਨੇ ਕਿਸੇ ਦੇ ਨਾਲ ਆਪਣੇ ਘਰ ਦੇ ਅੰਦਰ ਬੈਠ ਕੇ ਨਸ਼ਾ ਕਿਉਂ ਕੀਤਾ। ਫਿਰ ਦੂਸਰੀ ਗਲਤੀ ਇਹ ਆ ਕਿ ਨਸ਼ਾ ਕਰਨਾ ਵੈਸੇ ਹੀ ਗਲਤ ਆ, ਨਸ਼ਾ ਕੀਤਾ ਹੀ ਕਿਉਂ? ਫਿਰ ਤੀਸਰੀ ਗਲਤੀ ਕਿ ਜਦੋਂ ਤੇਰੀ ਘਰ ਵਾਲੀ ਚਲੀ ਗਈ ਆ ਤੇ ਤੂੰ ਉਸ 17 ਸਾਲ, ਜੇ ਨਹੀਂ ਤੈਨੂੰ ਸੈੱਟ ਲੱਗਦਾ, ਉਹਦੇ ਵਿੱਚ ਕੁਝ ਖਾਮੀਆਂ ਲੱਗਦੀਆਂ, ਤਾਂ ਤੂੰ ਉਹਨੂੰ ਕਿਰਾਏ ਦੇ ਮਕਾਨ ਤੇ ਰੱਖਿਆ, ਤਾਂ ਕਿਰਾਏ ਤੋਂ ਉਠਾ ਦੇ। ਮੌਤ ਦੇ ਘਾਟ ਕਿਉਂ ਉਤਾਰਿਆ ਜਾਵੇ ਕਿਸੇ ਨੂੰ? ਜੇਕਰ ਫਿਰ ਵੀ ਉਹਦੇ ਵਿੱਚ ਕੋਈ ਗਲਤੀ ਆ ਤਾਂ ਪੁਲਿਸ ਕੋਲ ਸ਼ਿਕਾਇਤ ਕਰਵਾ ਜਾ ਕੇ, ਉਹਦੇ ਤੇ ਕੋਈ ਕੇਸ ਦਰਜ ਕਰਵਾ। ਆਪੇ ਪੁਲਿਸ ਉਹ ਜਿਹੜੇ ਸਰਕਾਰ, ਅਦਾਲਤ ਨੇ ਜਿਹੜੀ ਉਹਨੂੰ ਕੋਈ ਸਜ਼ਾ ਦੇਣੀ ਹੋਈ, ਆਪੇ ਅਦਾਲਤ ਉਹਨੂੰ ਸਜ਼ਾ ਦੇਊ। ਤੂੰ ਕਿਉਂ ਕਿਸੇ ਦੀ ਜ਼ਿੰਦਗੀ ਤਬਾਹ ਕਰਦਾ? ਤੂੰ ਕਿਉਂ ਉਹਨੂੰ ਮੌਤ ਦੇ ਘਾਟ ਉਤਾਰਦਾ? ਪਰ ਪਹਿਲਾਂ ਤਾਂ ਖੁਦ ਹੀ ਸੋਚਣਾ ਚਾਹੀਦਾ ਕਿ ਜਦੋਂ ਅਸੀਂ ਘਰ ਪਰਿਵਾਰ ਵਾਲੇ ਆ, ਸਾਡੇ ਘਰ ਦੇ ਉਹਨਾਂ ਦੇ ਲਾਜ਼ਮੀ ਬੱਚਾ ਵੀ ਹੋਊਗਾ ਕੋਈ। ਜਦੋਂ ਤੁਹਾਡੇ ਘਰ ਦੇ ਅੰਦਰ ਬੱਚੇ ਵੀ ਨੇ, ਧੀਆਂ ਭੈਣਾਂ ਨੇ, ਤਾਂ ਫਿਰ ਕਿਸੇ ਦੇ ਨਾਲ ਬੈਠ ਕੇ ਘਰ ਦੇ ਅੰਦਰ ਨਸ਼ਾ ਹੀ ਕਿਉਂ ਕਰਨਾ? ਵੈਸੇ ਵੀ ਨਸ਼ਾ ਮੱਤ ਮਾਰਦਾ, ਤਾਂ ਫਿਰ ਨਸ਼ਾ ਕਰਨਾ ਹੀ ਨਹੀਂ ਚਾਹੀਦਾ। ਇਹੋ ਜਿਹੀ ਅਪਰਾਧੀ ਮਾਨਸਿਕਤਾ ਨੂੰ ਨਸ਼ਾ ਜਨਮ ਦਿੰਦਾ, ਤਾਂ ਫਿਰ ਇਹੋ ਜਿਹੇ ਨਸ਼ੇ ਤੋਂ ਕਿਉਂ ਨਾ ਛੁਟਕਾਰਾ ਹੀ ਪਾਇਆ ਜਾਵੇ। ਪਰ ਅਫਸੋਸ ਕਿ ਇੱਥੇ ਵੱਡੀ ਗਿਣਤੀ ਲੋਕ ਸ਼ਰਾਬਾਂ ਪੀਂਦੇ ਨੇ, ਉਹਨਾਂ ਨੂੰ ਤਾਂ ਅਜਿਹੀ ਨਸ਼ਾ ਛੱਡਣ ਵਾਲੀ ਗੱਲ ਚੰਗੀ ਹੀ ਨਹੀਂ ਲੱਗਦੀ। ਸਾਡੇ ਪੰਜਾਬ ਦੇ ਅੰਦਰ ਹੀ ਪਿਛਲੇ ਦਿਨੀਂ ਕਿੰਨੀਆਂ ਅਜਿਹੀਆਂ ਘਟਨਾਵਾਂ ਵਾਪਰ ਗਈਆਂ ਨਸ਼ੇ ਦੇ ਕਰਕੇ। ਕਿੰਨੀਆਂ ਮੌਤਾਂ ਤਾਂ ਚਿੱਟੇ ਨਾਲ ਹੋ ਗਈਆਂ ਤੇ ਕਿੰਨੀਆਂ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਕਾਰਨ ਹੋ ਗਈਆਂ। ਸ਼ਰਾਬ ਵੈਸੇ ਵੀ ਜ਼ਹਿਰ ਆ, ਉਵੇਂ ਹੌਲੀ ਹੌਲੀ ਕਰਕੇ ਮਾਰਦੀ ਆ, ਤੇ ਜੇ ਜ਼ਹਿਰੀਲੀ ਸੀਗੀ, ਉਹਦੇ ਵਿੱਚ ਮੈਥੇਨ ਕਿ ਕਾਹਦੀ ਮਾਤਰਾ ਕਹਿੰਦੇ ਵੱਧ ਹੁੰਦੀ ਆ, ਤਾਂ ਉਹਨੇ ਇੱਕਦਮ ਲੋਕਾਂ ਦੀ ਜਾਨ ਲੈ ਲਈ। ਕਿੰਨੀਆਂ ਮੌਤਾਂ ਅੰਮ੍ਰਿਤਸਰ ਵਾਲੀ ਸਾਈਡ ਹੋਈਆਂ, ਤਰਨ ਤਾਰਨ ਵਾਲੀ ਕਿੰਨੀਆਂ ਮੌਤਾਂ ਹੁਣ ਲੁਧਿਆਣੇ ਕੰਨੀ ਹੋ ਗਈਆਂ ਜ਼ਹਿਰੀਲੀ ਸ਼ਰਾਬ ਪੀਣ ਕਾਰਨ। ਸੋ ਜੇਕਰ ਇਹਨਾਂ ਨਸ਼ਿਆਂ ਨੂੰ ਤਿਆਗਿਆ ਹੀ ਜਾਵੇ ਤਾਂ ਕਿੰਨੀ ਚੰਗੀ ਗੱਲ ਆ, ਕਿੰਨੀਆਂ ਸਾਰੀਆਂ ਚੀਜ਼ਾਂ ਤੋਂ ਛੁਟਕਾਰਾ ਪੈ ਜਾਵੇ, ਘਰ ਦੇ ਲੜਾਈ ਕਲੇਸ਼ਾਂ ਤੋਂ ਵੀ, ਤੇ ਨਾਲ ਨਾਲ ਜਿਹੜਾ ਸਾਡਾ ਪੈਸਾ ਨਸ਼ੇ ਤੇ ਅਸੀਂ ਬਰਬਾਦ ਕਰਦੇ ਹਾਂ, ਉਹਦੇ ਤੋਂ ਵੀ ਬਚਿਆ ਜਾ ਸਕਦਾ ਹੈ।